ਰੂਸ ਨੇ ਹਾਲ ਹੀ ਦੇ ਮਹੀਨਿਆਂ ਵਿੱਚ ਯੂਕਰੇਨ ਉੱਤੇ ਆਪਣੇ ਸਭ ਤੋਂ ਵੱਡੇ ਹਵਾਈ ਹਮਲੇ ਵਿੱਚੋਂ ਇੱਕ ਹਮਲਾ ਕੀਤਾ ਹੈ। ਕੁਝ ਘੰਟੇ ਪਹਿਲਾਂ ਹੀ ਯੂਕੇ ਤੇ ਜਰਮਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨਾਟੋ ਸਹਿਯੋਗੀਆਂ ਨੂੰ ਯੂਕਰੇਨ ਨੂੰ ਹਥਿਆਰ ਮੁਹੱਈਆ ਕਰਾਉਣ ਦੀਆਂ ਯੋਜਨਾਵਾਂ ਉੱਤੇ ਚਰਚਾ ਕਰਨ ਲਈ ਇੱਕ ਮੀਟਿੰਗ ਤੋਂ ਪਹਿਲਾਂ ਹੀ ਇਹ ਹਮਲਾ ਕੀਤਾ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲੋਦੋਮੀਰ ਜ਼ੇਲੈਂਸਕੀ ਨੇ ਦੱਸਿਆ ਹੈ ਕਿ ਇਸ ਹਮਲੇ ਵਿੱਚ ਲਗਭਗ 2 ਵਿਅਕਤੀ ਮਾਰੇ ਗਏ ਨੇ ਤੇ 15 ਜ਼ਖਮੀ ਹੋਏ ਨੇ। ਇਹਨਾਂ ਵਿੱਚ ਬੱਚੇ ਵੀ ਸ਼ਾਮਲ ਸਨ। ਇੱਕ ਡਰੋਨ ਕੀਵ ਦੇ ਇੱਕ ਸਬਵੇ ਸਟੇਸ਼ਨ ਉੱਤੇ ਡਿੱਗਿਆ, ਜਿੱਥੇ ਕਈ ਲੋਕ ਅੰਦਰ ਲੁਕੇ ਹੋਏ ਸਨ। ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ ਪੋਸਟਾਂ ਵਿੱਚ ਦਿਖਾਇਆ ਗਿਆ ਹੈ ਕਿ ਸਟੇਸ਼ਨ ਪਲੇਟਫਾਰਮ ਧੂਏ ਨਾਲ ਘਿਰਿਆ ਹੋਇਆ ਹੈ, ਜਿਸ ਵਿੱਚ ਦਰਜਨਾਂ ਲੋਕ ਅੰਦਰ ਸਨ। ਇਸ ਹਮਲੇ ਵਿੱਚ ਸਭ ਤੋਂ ਵੱਧ ਇੱਕ ਕਿੰਡਰਗਾਰਟਨ, ਸੁਪਰਮਾਰਕੀਟ ਤੇ ਗੋਦਾਮ ਨੂੰ ਵੱਧ ਨੁਕਸਾਨ ਪਹੁੰਚਿਆ ਹੈ। ਉੱਥੇ ਹੀ ਫਰਾਂਸ ਦੇ ਵਿਦੇਸ਼ ਮੰਤਰੀ ਵੀ ਸੋਮਵਾਰ ਨੂੰ ਕੀਵ ਪਹੁੰਚੇ ਸਨ ਤੇ ਉਹਨਾਂ ਦੁਆਰਾ ਕੀਵ ਵਿੱਚ ਹੋਏ ਨੁਕਸਾਨ ਦਾ ਦੌਰਾ ਕੀਤਾ ਗਿਆ। ਸੋਮਵਾਰ ਰਾਤ ਨੂੰ ਕੀਵ ਉੱਤੇ ਘੰਟਿਆਂ ਤੱਕ ਚੱਲੇ ਡਰੋਨ ਅਤੇ ਮਿਜ਼ਾਈਲ ਹਮਲੇ ਨੇ ਯੂਕਰੇਨ ਨੂੰ ਹੋਰ ਪੱਛਮੀ ਫੌਜੀ ਸਹਾਇਤਾ, ਖਾਸ ਕਰਕੇ ਹਵਾਈ ਰੱਖਿਆ ਦੀ ਜ਼ਰੂਰਤ ਨੂੰ ਉਜਾਗਰ ਕੀਤਾ ਹੈ। ਉਂਝ ਇੱਕ ਹਫ਼ਤੇ ਪਹਿਲਾਂ ਟਰੰਪ ਨੇ ਕਿਹਾ ਸੀ ਕਿ ਯੂਕਰੇਨ ਵਿੱਚ ਕੁਝ ਹੀ ਦਿਨਾਂ ਅੰਦਰ ਮਦਦ ਪਹੁੰਚ ਜਾਏਗੀ। ਸੋਮਵਾਰ ਨੂੰ ਉੱਚ ਪੱਧਰੀ ਫੌਜੀ ਅਧਿਕਾਰੀਆਂ ਦੀ ਵਰਚੁਅਲ ਮੀਟਿੰਗ ਦੀ ਅਗਵਾਈ ਬ੍ਰਿਟਿਸ਼ ਰੱਖਿਆ ਸਕੱਤਰ ਜੌਨ ਹੀਲੀ ਤੇ ਉਹਨਾਂ ਦੇ ਜਰਮਨ ਹਮਰੁਤਬਾ ਦੁਆਰਾ ਕੀਤੀ ਗਈ ਹੈ। ਅਮਰੀਕੀ ਰੱਖਿਆ ਸਕੱਤਰ ਅਤੇ ਨਾਟੋ ਨੇਤਾ ਮਾਰਕ ਰੂਟੇ ਦੇ ਨਾਲ-ਨਾਲ ਨਾਟੋ ਦੇ ਸੁਪਰੀਮ ਸਹਿਯੋਗੀ ਕਮਾਂਡਰ ਤੇ ਹੋਰ ਵੀ ਬਹੁਤ ਇਸ ਮੀਟਿੰਗ ਵਿੱਚ ਸ਼ਾਮਲ ਹੋਏ ਸਨ। ਰੂਸ ਨੇ ਯੂਕਰੇਨੀ ਸ਼ਹਿਰਾਂ ਉੱਤੇ ਆਪਣੇ ਲੰਮੀ ਦੂਰੀ ਦੇ ਹਮਲੇ ਤੇਜ਼ ਕਰ ਦਿੱਤੇ ਨੇ। ਮਾਹਿਰਾਂ ਦਾ ਮੰਨਣਾ ਹੈ ਕਿ ਰੂਸੀ ਡਰੋਨ ਉਤਪਾਦਨ ਵਧਣ ਨਾਲ ਇਹ ਹਮਲੇ ਹੋਰ ਵੀ ਤੇਜ਼ ਹੋਣ ਦੀ ਸੰਭਾਵਨਾ ਹੈ। ਰੂਸ ਪ੍ਰਤੀ ਆਪਣੇ ਰੁਖ ਵਿੱਚ ਤਬਦੀਲੀਆਂ ਲਿਆਉਂਦੇ ਅਮਰੀਕੀ ਰਾਸ਼ਟਰਪਤੀ ਨੇ ਪਿਛਲੇ ਹਫ਼ਤੇ ਮਾਸਕੋ ਨੂੰ ਜੰਗਬੰਦੀ ਲਈ ਸਹਿਮਤ ਹੋਣ ਜਾਂ ਸਖਤ ਪਾਬੰਦੀਆਂ ਦਾ ਸਾਹਮਣਾ ਕਰਨ ਲਈ 50 ਦਿਨਾਂ ਦਾ ਅਲਟੀਮੇਟ ਦਿੱਤਾ ਸੀ। ਰੂਸ ਦੇ ਰੱਖਿਆ ਮੰਤਰਾਲੇ ਨੇ ਇਹ ਕਿਹਾ ਹੈ ਕਿ ਇਸ ਹਮਲੇ ਵਿੱਚ ਡਰੋਨ ਤੇ ਕਿੰਜ਼ਲ ਹਾਈਪਰਸੋਨਿਕ ਮਿਜ਼ਾਈਲਾਂ ਦੀ ਵਰਤੋਂ ਕੀਤੀ ਗਈ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਯੂਕਰੇਨ ਦੇ ਫੌਜੀ ਉਦਯੋਗਿਕ ਕੰਪਲੈਕਸ ਨੂੰ ਸਫਲਤਾਪੂਰਵਕ ਨਿਸ਼ਾਨਾ ਬਣਾਇਆ ਗਿਆ ਹੈ। ਯੂਕਰੇਨ ਦੀ ਹਵਾਈ ਸੈਨਾ ਨੇ ਕਿਹਾ ਹੈ ਕਿ ਰੂਸ ਨੇ ਸੋਮਵਾਰ ਰਾਤ ਨੂੰ 426 ਸ਼ਾਹੇਦ ਤੇ ਡਿਕੋਏ ਡਰੋਨ ਲਾਂਚ ਕੀਤੇ ਸਨ। ਨਾਲ ਹੀ ਵੱਖ-ਵੱਖ ਕਿਸਮਾਂ ਦੀਆਂ 24 ਮਿਜ਼ਾਈਲਾਂ ਵੀ ਲਾਂਚ ਕੀਤੀਆਂ ਸਨ, ਜਿਸ ਵਿੱਚ 200 ਡਰੋਨਾਂ ਨੂੰ ਰੋਕਿਆ ਗਿਆ ਹੈ ਤੇ 203 ਹੋਰ ਰਾਡਾਰ ਤੋਂ ਜਾਮ ਹੋ ਗਏ ਸਨ ਜਾਂ ਗੁੰਮ ਹੋ ਗਏ ਸਨ। ਇਸ ਦੌਰਾਨ ਯੂਕਰੇਨ ਨੇ ਆਪਣੇ ਘਰੇਲੂ ਤੌਰ ਉੱਤੇ ਤਿਆਰ ਕੀਤੇ ਲੰਬੀ ਦੂਰੀ ਦੇ ਡਰੋਨਾਂ ਨੂੰ ਤਾਇਨਾਤ ਕਰਨਾ ਜਾਰੀ ਰੱਖਿਆ ਹੈ। ਰੂਸ ਦੇ ਰੱਖਿਆ ਮੰਤਰਾਲੇ ਨੇ ਕਿਹਾ ਹੈ ਕਿ ਉਸ ਦੀਆਂ ਫੌਜਾਂ ਨੇ ਰਾਤੋਂ ਰਾਤ 74 ਯੂਕਰੇਨੀ ਡਰੋਨਾਂ ਨੂੰ ਡੇਗ ਦਿੱਤਾ ਸੀ, ਜਿਨ੍ਹਾਂ ਵਿੱਚੋਂ ਲਗਭਗ ਇੱਕ ਤਿਹਾਈ ਰੂਸੀ ਰਾਜਧਾਨੀ ਦੇ ਨੇੜੇ ਨਸ਼ਟ ਕਰ ਦਿੱਤੇ ਸਨ। ਮੰਤਰਾਲੇ ਨੇ ਇਹ ਵੀ ਕਿਹਾ ਹੈ ਕਿ ਮਾਸਕੋ ਖੇਤਰ ਵਿੱਚ 23 ਡਰੋਨਾਂ ਨੂੰ ਡੇਗ ਦਿੱਤਾ ਗਿਆ, ਜਿਨ੍ਹਾਂ ਵਿੱਚੋਂ 15 ਨੂੰ ਸ਼ਹਿਰ ਦੇ ਉੱਪਰ ਹੀ ਰੋਕ ਲਿਆ ਗਿਆ ਸੀ।